ਗੈਸ, ਤੇਜ਼ਾਬ, ਕਬਜ਼, ਆਲਸ ਪੈਣੀ, ਉੱਠਣ ਨੂੰ ਮਨ ਨਾ ਕਰਨਾ, ਸਰੀਰ 'ਚ ਦਰਦਾਂ ਰਹਿਣੀਆਂ, ਇਦਾਂ ਲੱਗੀ ਜਾਣਾ ਕਿ ਬੁਖਾਰ ਚੜਿਆ ਹੋਇਆ ਹੈ ਤੇ ਸਕਿਨ ਦਾ ਰੰਗ ਚੇਂਜ ਹੋਣ ਲੱਗ ਜਾਂਦਾ ਹੈ, ਚਿਹਰੇ ਤੇ ਗਲੋ ਨਹੀਂ ਰਹਿੰਦੀ ਉਹ ਜਿਹੜੀ ਮਤਲਬ ਆਮ ਹੋਣੀ ਚਾਹੀਦੀ ਆ। ਸੋ ਇਹ ਸਿੰਪਟਮ ਹੈਗੇ। ਬਟ ਕਈ ਕੇਸਾਂ ਦੇ ਵਿੱਚ ਇਹ ਵੀ ਹੁੰਦਾ ਕਿ ਬੰਦੇ ਨੇ ਆਮ ਆਪਣਾ ਨਾਰਮਲ ਟੈਸਟ ਕਰਾਇਆ, ਐਲ ਐਫ ਟੀ ਕਰਾ ਲਿਆ, liver function test, S G O T, S G P T enzyme ਹੁੰਦੇ liver ਜਿਹੜੇ ਪ੍ਰੋਡਿਊਸ ਕਰਦਾ ਆ ਉਹ ਪੱਚੀ ਤੀਹ ਦੇ ਵਿਚਕਾਰ ਰਹਿਣੇ ਚਾਹੀਦੇ ਆ, ਬਟ ਉਹ ਵੱਧ ਜਾਂਦੇ ਆ।
ਜੀ,
ਫਿਰ ਅਲਟਰਾਸਾਊਂਡ ਕਰਾਉਂਦਾ, ਉਹਦੇ ਚ liver ਫੈਟੀ ਆ ਜਾਂਦਾ।
ਫਿਰ ਜਦੋਂ ਟੈਸਟ ਕਰਾਉਂਦੇ ਉਹਨੂੰ ਪਤਾ ਲੱਗਦਾ ਵੀ ਜਿਹੜੀ ਲਾਸਟ ਸਟੇਜ ਹੈ, ਫਿਰ ਉੱਥੇ ਤੁਸੀਂ ਉਹਨੂੰ ਕਿਵੇਂ ਹੈਂਡਲ ਕਰਦੇ ਹੋ? ਕਿਉਂਕਿ ਉਹ ਤਾਂ ਬਹੁਤ ਕ੍ਰਿਟੀਕਲ ਨਹੀਂ ਹੋ ਜਾਂਦਾ?
ਐਲੋਪੈਥੀ ਤਾਂ ਦੇਖੋ ਉੱਥੇ ਟਰਾਂਸਪਲਾਂਟ ਹੀ ਦੱਸਦੀ ਹੈ liver ਦਾ।
ਓਕੇ।
ਟਰਾਂਸਪਲਾਂਟ ਹੁਣ liver ਕਿਹੜੇ ਕੋਈ ਇਦਾਂ ਵੀ ਕਿਤੇ ਬਣਦੇ ਨੇ ਕਿਸੇ ਫੈਕਟਰੀ 'ਚ ਜਾਂ ਉੱਥੋਂ ਜਾ ਕੇ ਪਰਚੇਜ਼ ਕਰਨਾ, ਤੁਹਾਡੇ ਪਰਿਵਾਰ ਦੇ ਕਿਸੇ ਜੀ ਨੂੰ ਉਹ ਦੇਣਾ ਪੈਣਾ ਆ। ਮੰਨ ਲਓ ਪਾਣੀ ਭਰਨ ਲੱਗ ਜਾਂਦਾ ਪੇਟ ਦੇ ਵਿੱਚ, liver ਦਾ cirrhosis ਹੋ ਜਾਂਦਾ, ਫਿਰ ਤਾਂ ਪੰਜ ਪੰਜ ਛੇ ਛੇ ਹਜ਼ਾਰ ਦਾ ਇੱਕ ਇੰਜੈਕਸ਼ਨ ਲੱਗਦਾ ਜਿੰਨੀ ਵਾਰ ਤੁਸੀਂ ਪਾਣੀ ਕਢਾਉਂਦੇ ਹੋ।
ਓਕੇ।
ਇੰਨੇ ਕੁ ਦੇ ਤਾਂ ਟੈਸਟ ਕਰਾ ਲੈਂਦੇ ਨੇ ਡਾਕਟਰ ਜਿੰਨੇ ਕੁ ਦੀ ਸਾਡੀ ਦਵਾਈ ਆ। ਕਈ ਕੇਸ ਸਾਡੇ ਕੋਲ ਇਦਾਂ ਦੇ ਆਏ ਆ ਵੀ ਜਿਹਦੇ ਵਿੱਚ ਉਹਨੇ ਅਲਟਰਾਸਾਊਂਡ ਕਰਾਇਆ, ਐਲ ਐਫ ਟੀ ਕਰਾਇਆ, ਹੋਰ ਕਿੰਨੇ ਟੈਸਟ ਕਰਾਏ, ਉਹ ਕਿਸੇ ਟੈਸਟ ਦੇ ਵਿੱਚ ਪਤਾ ਨਹੀਂ ਲੱਗ ਰਿਹਾ।
ਓਕੇ।
ਬਟ ਉਹ ਬੰਦੇ ਦਾ ਲਗਾਤਾਰ ਵਜਨ ਘਟੀ ਜਾ ਰਿਹਾ ਹੈ, ਉਹਨੂੰ ਭੁੱਖ ਨਹੀਂ ਲੱਗਦੀ, ਉਹ ਥੋੜਾ ਜਿਹਾ ਖਾ ਲੈਂਦਾ, ਪੇਟ ਫੁੱਲ ਜਾਂਦਾ, ਅਫਾਰਾ ਹੋ ਜਾਂਦਾ।
ਓਕੇ।
ਫਿਰ ਉਹਦੇ ਜਦੋਂ ਨਬਜ ਚੈੱਕ ਕਰਦੇ ਆ ਤਾਂ ਉਹਦੇ ਵਿੱਚ ਉਹਦੀ ਪਿੱਤ ਵਧੀ ਹੁੰਦੀ ਹੈ, ਵਾਤ ਪਿੱਤ ਕਫ ਤਿੰਨਾਂ ਤੋਂ ਪਤਾ ਲੱਗ ਜਾਂਦਾ ਤੇ ਹੁਣ ਐਲੋਪੈਥੀ ਦੇ ਵਿੱਚ ਤਾਂ ਉਹ ਟੈਸਟ ਦੇ ਮੁਤਾਬਕ ਦਵਾਈ ਦੇਣੀ ਆ, ਪਰ ਇੱਥੇ ਨਬਜ ਦੇਖ ਕੇ ਫਿਰ ਜਦੋਂ liver 'ਚ ਗਰਮੀ ਪੈਦਾ ਹੋ ਜਾਂਦੀ ਹੈ, ਫਿਰ ਉਹ ਦਵਾਈ ਉਹਨੂੰ liver ਵਾਲੀ ਦਿੱਤੀ ਜਾਂਦੀ ਹੈ।
ਜੀ।
ਉਹ ਮਤਲਬ liver ਨੂੰ ਜਿੰਨਾ ਰੈਸਟ ਤੇ ਰੱਖੋਗੇ ਤੁਸੀਂ, ਜਿੰਨਾ ਆਸਾਨ ਰੱਖੋਗੇ, ਉਹਨਾਂ ਜਲਦੀ ਠੀਕ ਹੋ ਜਾਊਗਾ। ਪਰ ਐਲੋਪੈਥੀ ਦੇ ਵਿੱਚ ਉਹਦੇ ਉਲਟ ਕਿਹਾ ਜਾਂਦਾ, ਉਹਨੂੰ ਅੰਡੇ ਖਾਣ ਨੂੰ ਵੀ ਕਿਹਾ ਜਾਂਦਾ, ਕਿਉਂਕਿ ਪ੍ਰੋਟੀਨ ਲੈਵਲ ਘਟ ਜਾਂਦਾ ਇਹਦੇ 'ਚ, ਐਲਬੂਮਿਨ ਵਗੈਰਾ ਤੇ ਉੱਥੇ ਫਿਰ ਉਹ ਜਲਦੀ ਸਹੀ ਨਹੀਂ ਹੋ ਪਾਉਂਦਾ।
ਜੀ, ਕਿ ਜਿਵੇਂ ਹੁਣ ਆਪਾਂ fatty liver ਦੀ ਗੱਲ ਕੀਤੀ ਹੈ, ਕਈ ਵਾਰੀ ਮੈਨੂੰ ਲੱਗਦਾ ਜਿੰਨਾ ਚਿਰ ਟੈਸਟ ਨਹੀਂ ਕਰਵਾਉਂਦੇ ਸੀ, ਬਹੁਤ ਸਾਰੇ ਲੋਕ ਐਵੇਂ ਦੇ ਵੀ ਹੋਣਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਲੱਗਦਾ ਹੋਣਾ ਕਿ ਉਹਨਾਂ ਦਾ liver ਹੈ ਜਿਹੜਾ ਖਰਾਬ ਹੋ ਚੁੱਕਿਆ, ਫੈਟੀ ਹੋ ਚੁੱਕਿਆ। ਕੋਈ ਸਿੰਪਟਮ ਇਹਦੇ ਜਿਹੜੇ ਵੀ ਜੱਜ ਕਰ ਸਕਦੇ?
ਵੈਸੇ ਤਾਂ ਨਾਰਮਲੀ ਜਿਹੜੇ ਸਿੰਪਟਮ ਹੈ ਉਹ ਇਹੀ ਹੈ, ਪਹਿਲਾਂ ਭੁੱਖ ਲੱਗਣੀ ਘਟ ਜਾਂਦੀ ਆ, ਵਜਨ ਘਟਣਾ ਸ਼ੁਰੂ ਹੋ ਜਾਂਦਾ ਆ, ਗੈਸ, ਤੇਜ਼ਾਬ, ਕਬਜ਼, ਆਲਸ ਪੈਣੀ, ਉੱਠਣ ਨੂੰ ਮਨ ਨਾ ਕਰਨਾ, ਸਰੀਰ 'ਚ ਦਰਦਾਂ ਰਹਿਣੀਆਂ, ਇਦਾਂ ਲੱਗੀ ਜਾਣਾ ਕਿ ਬੁਖਾਰ ਚੜਿਆ ਹੋਇਆ ਹੈ ਤੇ ਸਕਿਨ ਦਾ ਰੰਗ ਚੇਂਜ ਹੋਣ ਲੱਗ ਜਾਂਦਾ ਹੈ, ਚਿਹਰੇ ਤੇ ਗਲੋ ਨਹੀਂ ਰਹਿੰਦੀ ਉਹ ਜਿਹੜੀ ਮਤਲਬ ਆਮ ਹੋਣੀ ਚਾਹੀਦੀ ਆ।
ਓਕੇ,
ਸੋ ਇਹ ਸਿੰਪਟਮ ਹੈਗੇ। ਬਟ ਕਈ ਕੇਸਾਂ ਦੇ ਵਿੱਚ ਇਹ ਵੀ ਹੁੰਦਾ ਕਿ ਬੰਦੇ ਨੇ ਆਮ ਆਪਣਾ ਨਾਰਮਲ ਟੈਸਟ ਕਰਾਇਆ, ਐਲ ਐਫ ਟੀ ਕਰਾ ਲਿਆ, liver function test, S G O T, S G P T enzyme ਹੁੰਦੇ liver ਜਿਹੜੇ ਪ੍ਰੋਡਿਊਸ ਕਰਦਾ ਆ ਉਹ ਪੱਚੀ ਤੀਹ ਦੇ ਵਿਚਕਾਰ ਰਹਿਣੇ ਚਾਹੀਦੇ ਆ, ਬਟ ਉਹ ਵੱਧ ਜਾਂਦੇ ਆ, ਫਿਰ ਅਲਟਰਾਸਾਊਂਡ ਕਰਾਉਂਦਾ, ਉਹਦੇ 'ਚ liver ਫੈਟੀ ਆ ਜਾਂਦਾ।
ਜੀ,
ਔਰ ਇੱਥੇ ਤੱਕ ਵੀ ਕੇਸ ਆਏ ਆ ਵੀ ਬੰਦੇ ਨੂੰ liver ਦਾ cirrhosis ਹੈ, ਜਿਹੜੀ ਲਾਸਟ ਸਟੇਜ ਹੈ।
ਓਕੇ।
ਸਿੰਪਟਮ ਕੋਈ ਵੀ ਨਹੀਂ ਹੈਗਾ।
ਅੱਛਾ, ਐਵੇਂ ਵੀ ਹੁੰਦਾ?
ਉਹਨੂੰ ਭੁੱਖ ਵੀ ਲੱਗਦੀ ਆ, ਕਬਜ਼ ਵੀ ਕੋਈ ਨਹੀਂ, ਗੈਸ ਵੀ ਕੋਈ ਨਹੀਂ, ਪੇਟ 'ਚ ਪਾਣੀ ਵੀ ਨਹੀਂ ਭਰਦਾ, ਬਟ ਉਹ ਜਦੋਂ ਫਾਈਬਰੋ ਸਕੈਨ ਕਰਾਉਂਦਾ, ਉਹਦੇ 'ਚ ਉਹਦੀ ਥਿਕਨੈਸ ਜਿਹੜੀ ਆ ਚਾਲੀ ਚਾਲੀ, ਪੰਜਾਹ ਪੰਜਾਹ, ਸੱਠ ਸੱਠ ਹੁੰਦੀ।
ਓਕੇ, ਤੇ ਫਿਰ ਐਵੇਂ ਦੀ ਸਟੇਜ ਤੇ ਜਦੋਂ ਮਰੀਜ਼ ਨੂੰ ਪਤਾ ਵੀ ਨਹੀਂ ਲੱਗਦਾ, ਫਿਰ ਜਦੋਂ ਟੈਸਟ ਕਰਾਉਂਦੇ ਉਹਨੂੰ ਪਤਾ ਲੱਗਦਾ ਵੀ ਜਿਹੜੀ ਲਾਸਟ ਸਟੇਜ ਹੈ, ਫਿਰ ਉੱਥੇ ਤੁਸੀਂ ਉਹਨੂੰ ਕਿਵੇਂ ਹੈਂਡਲ ਕਰਦੇ ਹੋ? ਕਿਉਂਕਿ ਉਹ ਤਾਂ ਬਹੁਤ ਕ੍ਰਿਟੀਕਲ ਨਹੀਂ ਹੋ ਜਾਂਦਾ?
ਐਲੋਪੈਥੀ ਤਾਂ ਦੇਖੋ ਉੱਥੇ ਟਰਾਂਸਪਲਾਂਟ ਹੀ ਦੱਸਦੀ ਹੈ liver ਦਾ।
ਓਕੇ।
ਟਰਾਂਸਪਲਾਂਟ ਹੁਣ liver ਕਿਹੜੇ ਕੋਈ ਇਦਾਂ ਵੀ ਕਿਤੇ ਬਣਦੇ ਨੇ ਕਿਸੇ ਫੈਕਟਰੀ 'ਚ ਜਾਂ ਉੱਥੋਂ ਜਾ ਕੇ ਪਰਚੇਜ਼ ਕਰਨਾ, ਤੁਹਾਡੇ ਪਰਿਵਾਰ ਦੇ ਕਿਸੇ ਜੀ ਨੂੰ ਉਹ ਦੇਣਾ ਪੈਣਾ ਆ। ਉਹਦੇ ਬਕਾਇਦਾ ਟੈਸਟ ਹੋਣਗੇ, ਅਗਰ ਉਹਦਾ ਬਲੱਡ ਗਰੁੱਪ ਉਹਦੇ ਨਾਲ ਮੈਚ ਕਰਦਾ। ਇਹ ਡੇਢ ਕੁ ਕਿਲੋ ਦਾ ਤਕਰੀਬਨ ਇਹਦਾ ਭਾਰ ਹੁੰਦਾ liver ਦਾ।
ਓਕੇ।
ਇਹਨੂੰ ਕੱਟ ਲਿਆ ਜਾਂਦਾ ਹੈ।
ਅੱਛਾ ਜੀ।
ਇਹਦੇ ਕੁਛ ਪਾਰਟ ਕੱਟ ਕੇ ਦੂਜੇ ਦੇ ਸਟਿਚ ਕਰਿਆ ਜਾਂਦਾ ਹੈ।
ਓਕੇ।
ਫਿਰ ਇਹ ਜਿਹਦੇ ਕੱਟਿਆ ਉਹਦਾ ਵੀ ਚਾਰ ਤੋਂ ਪੰਜ ਹਫ਼ਤਿਆਂ 'ਚ ਤੇ ਜਿਹਦੇ ਪਾਇਆ ਉਹਦਾ ਵੀ ਆਪਣੇ ਆਪ ਪੂਰਾ ਹੋ ਜਾਂਦਾ ਆ।
ਅੱਛਾ।
ਇਹ ਦੇਖੋ, ਇਹਦੇ 'ਚ ਇੱਕ ਖਾਸੀਅਤ ਹੈ liver ਦੇ ਵਿੱਚ।
ਓਕੇ, ਤੇ ਫਿਰ ਉਹ ਜਿਹਨੇ liver, ਜਿਹਦੇ ਮਤਲਬ ਪਾਰਟ ਤੁਸੀਂ ਕਹਿੰਦੇ ਹੋ ਕੱਟਿਆ, ਉਹ ਫਿਰ ਉਹ ਵੀ ਸਿਹਤਮੰਦ ਰਹਿੰਦੇ ਨੇ ਜਿਵੇਂ ਚਾਰ ਪੰਜ ਹਫ਼ਤਿਆਂ ਬਾਅਦ?
ਹਾਂਜੀ, ਦੇਖੋ ਥੋੜਾ ਜਿਹਾ ਫਰਕ ਤੇ ਪੈਂਦਾ ਹੀ ਹੈ ਨਾ।
ਓਕੇ।
ਫਿਰ ਵੀ ਆਪਰੇਟ ਕੀਤਾ ਆ, ਤੁਹਾਡਾ ਕੋਈ ਅੰਗ ਕੱਟਿਆ ਆ, ਪ੍ਰੋਬਲਮ ਥੋੜੀ ਦੇਰ ਰਹਿੰਦੀ ਹੈ, ਬਟ ਜੇ ਸਹੀ ਤਰੀਕੇ ਨਾਲ ਹੋ ਜੇ ਤਾਂ ਠੀਕ ਹੋ ਜਾਂਦਾ ਆ। ਪਰ ਇਹਦਾ ਖਰਚਾ ਬਹੁਤ ਜ਼ਿਆਦਾ ਜੀ, ਘੱਟੋ ਘੱਟ ਪੰਜਾਹ ਸੱਠ ਲੱਖ ਰੁਪਈਆ ਤਾਂ ਮਾਮੂਲੀ ਹੈ, ਜਿਹੜਾ ਕਿ ਹਰ ਬੰਦਾ ਲਾ ਹੀ ਨਹੀਂ ਸਕਦਾ। ਉਸ ਤੋਂ ਬਾਅਦ ਫਿਰ ਜਦੋਂ ਇਹ ਫੈ ਮੰਨ ਲਓ ਪਾਣੀ ਭਰਨ ਲੱਗ ਜਾਂਦਾ ਪੇਟ ਦੇ ਵਿੱਚ, liver ਦਾ cirrhosis ਹੋ ਜਾਂਦਾ, ਫਿਰ ਤਾਂ ਪੰਜ ਪੰਜ ਛੇ ਛੇ ਹਜ਼ਾਰ ਦਾ ਇੱਕ ਇੰਜੈਕਸ਼ਨ ਲੱਗਦਾ ਜਿੰਨੀ ਵਾਰ ਤੁਸੀਂ ਪਾਣੀ ਕਢਾਉਂਦੇ ਹੋ।
ਓਕੇ।
ਇੰਨੇ ਕੁ ਦੇ ਤਾਂ ਟੈਸਟ ਕਰਾ ਲੈਂਦੇ ਨੇ ਡਾਕਟਰ ਜਿੰਨੇ ਕੁ ਦੀ ਸਾਡੀ ਦਵਾਈ ਆ।
ਓਕੇ, ਬਿਲਕੁਲ, ਮੈਂ ਉਹੀ ਜਾਣਨਾ ਚਾਹੁੰਦੀ ਸੀ ਕਿਉਂਕਿ ਜਿਵੇਂ ਤੁਸੀਂ ਦੱਸਿਆ ਕਿ ਖਰਚਾ ਬਹੁਤ ਜ਼ਿਆਦਾ ਹੈ। ਇਹ ਸਟੇਜ ਤੇ ਕੋਈ ਵੀ ਪੇਸ਼ੈਂਟ ਤੁਹਾਡੇ ਕੋਲੇ ਮੈਡੀਸਨ ਲੈਣ ਆਉਂਦਾ ਹੈ ਤੇ ਫਿਰ ਤੁਹਾਡਾ ਮਤਲਬ ਉਹਦੀ ਮੈਡੀਸਨ ਦਾ ਜਿਹੜੀ ਟਾਈਮ ਪੀਰੀਅਡ ਕਿੰਨਾ ਰਹਿੰਦਾ, ਵੀ ਕਿੰਨੇ ਸਮੇਂ 'ਚ ਸਹੀ ਹੋ ਜਾਂਦੇ ਆ, ਔਰ ਤੁਹਾਡਾ ਕਿੰਨਾ ਕੁ ਖਰਚਾ?
ਜਿਹੜਾ liver ਦਾ cirrhosis ਹੈ ਨਾ ਜੀ, ਇਹਦੇ 'ਚ ਮੈਕਸੀਮਮ ਤੁਸੀਂ ਮੰਨ ਕੇ ਚੱਲੋ, ਡਿਪੈਂਡ ਤਾਂ ਕਰਦਾ ਉਹਦੀ ਥਿਕਨੈਸ ਤੇ, ਜਦੋਂ ਫਾਈਬਰੋ ਸਕੈਨ ਕਰਾਉਂਦੇ ਆ, ਮਤਲਬ ਪੰਜ ਤੋਂ ਲੈ ਕੇ ਸੱਤ ਦੇ ਵਿਚਕਾਰ ਉਹਦੀ ਥਿਕਨੈਸ ਰਹਿਣੀ ਚਾਹੀਦੀ ਆ।
ਹੂੰ ਓਕੇ।
ਹੁਣ ਕਿਸੇ ਦੀ ਹੈਗੀ ਉਹ ਸੱਤਰ ਆ, ਉਹਨੂੰ ਥੱਲੇ ਆਉਣ ਨੂੰ ਤਾਂ ਟਾਈਮ ਲੱਗਣਾ ਹੀ ਆ।
ਹੂੰ ਓਕੇ।
ਪੰਜ ਚਾਰ ਮਹੀਨੇ ਤਾਂ ਲੱਗਣੇ ਲੱਗਣੇ ਆ।
ਠੀਕ ਹੈ।
ਬਟ ਕਈਆਂ ਦੀ ਘੱਟ ਹੁੰਦੀ ਆ, ਦਸ ਪੰਦਰਾਂ ਵੀਹ ਹੁੰਦੀ ਆ, ਉਹ ਫਿਰ ਦੋ ਕੁ ਮਹੀਨੇ ਚ ਰਿਕਵਰ ਕਰ ਜਾਂਦਾ।
ਹੂੰ ਓਕੇ।
ਇਦਾਂ ਤਾਂ ਸਾਡੇ ਕੋਲ ਇਦਾਂ ਦੇ ਰਿਜ਼ਲਟ ਵੀ ਹੈਗੇ ਆ, ਹਸਪੀਟਲ ਦੇ ਵਿੱਚ ਬੇਹੋਸ਼ ਪਿਆ ਬੰਦਾ, ਉਹਨੂੰ ਫੂਡ ਪਾਈਪ ਲੱਗੀ ਹੋਈ ਸੀ।
ਹੂੰ ਹੂੰ
ਉਹ ਜਿਹੜੀ ਮੈਡੀਸਨ ਹੈ ਸਾਡੀ ਲਿਕੁਇਡ ਪੀਣ ਵਾਲੀ ਉਹ ਵੀ ਫੂਡ ਪਾਈਪ ਰਾਹੀਂ ਪਾਉਂਦੇ ਰਹੇ ਉਹ, ਤੇ ਬਟ ਜਿਹੜਾ ਪਾਊਡਰ ਹੈ ਉਹਨੂੰ ਪਾਣੀ 'ਚ ਭਿਉਂ ਕੇ ਰੱਖ ਦਿੰਦੇ ਤੇ ਨਿਚੋੜ ਕੇ ਉਹਦੇ 'ਚ ਹੀ ਪਾਉਂਦੇ ਰਹੇ।
ਜੀ, ਹੂੰ ਅੱਛਾ।
ਤੇ ਨੌਂ ਦਿਨਾਂ ਬਾਅਦ ਬੰਦੇ ਨੂੰ ਹੋਸ਼ ਆ ਗਈ ਸੀ ਔਰ ਪੰਦਰਾਂ ਦਿਨਾਂ ਬਾਅਦ ਹਸਪੀਟਲ 'ਚ ਉਹਨੂੰ ਛੁੱਟੀ ਕਰਾ ਲਈ ਸੀ।
ਹੂੰ ਓਕੇ।
ਔਰ ਦੋ ਮਹੀਨੇ ਦੀ ਦਵਾਈ ਨਾਲ ਉਹ ਬਿਲਕੁਲ ਓਕੇ ਹੋ ਗਿਆ।
ਉਸ ਤੋਂ ਬਾਅਦ ਫਿਰ ਦਵਾਈ ਨਹੀਂ ਖਾਣੀ ਪੈਂਦੀ?
ਨਹੀਂ ਜੀ, ਹੁਣ ਬੰਦਾ ਹੁਣ ਵੀ ਠੀਕ ਹੈ ਜੀ ਉਹ।
ਓਕੇ, ਅੱਛਾ।
ਜੀ ਜੀ ਜੀ, ਇੱਦਾਂ ਦੇ ਬਹੁਤ ਸਾਰੇ ਕੇਸ ਹੈਗੇ।
ਸਰ, ਓਕੇ, ਜੇਕਰ ਆਪਾਂ ਜਿਵੇਂ ਗੱਲ ਕੀਤੀ ਹੈ ਕਿ liver ਦੀ ਸਮੱਸਿਆ ਬਹੁਤ ਹੀ ਵੱਧ ਰਹੀ ਹੈ, ਹਨਾ, ਰੋਜ਼ਾਨਾ ਤੁਹਾਡੇ ਕੋਲੇ ਕਿੰਨੇ ਕੁ ਪੇਸ਼ੈਂਟ ਆਉਂਦੇ ਆ ਜਿਹੜੇ ਇਹ ਤੋਂ ਗ੍ਰਸਤ ਹੁੰਦੇ ਆ?
ਜੀ। ਜੀ। ਪੇਸ਼ੈਂਟ ਸਾਡੇ ਕੋਲ ਜੀ ਆ ਜਾਂਦੇ ਆ ਪੈਂਤੀ ਚਾਲੀ ਦੇ ਕਰੀਬ। ਮੰਨ ਲਓ ਮੰਨ ਲਓ ਜੇ ਦਸ ਪੇਸ਼ੈਂਟ ਸਾਡੇ ਕੋਲ ਆਉਂਦੇ ਆ, ਦਸਾਂ ਦੇ ਵਿੱਚੋਂ ਸੱਤ ਪੇਸ਼ੈਂਟ liver ਨਾਲ ਰਿਲੇਟਡ ਹੁੰਦੇ ਆ, ਬਾਕੀ ਤਿੰਨ ਅਦਰ ਕਿਸੇ ਡਿਜ਼ੀਜ਼ ਨਾਲ।
ਡੇਲੀ ਦੇ? ਹੂੰ ਓਕੇ, ਓਕੇ। ਤੇ ਉਹਨਾਂ ਦਾ ਏਜ ਗਰੁੱਪ ਕੀ ਰਹਿੰਦਾ ਜਿਹੜੇ ਨਾਰਮਲੀ ਤੁਹਾਡੇ ਕੋਲੇ ਇਵੇਂ liver ਨਾਲ?
ਏਜ ਗਰੁੱਪ ਤਾਂ ਜੀ ਮਿਕਸ ਹੈ, ਬੱਚੇ ਵੀ ਆਉਂਦੇ ਆ, ਹਾਂ, ਲੇਡੀਜ਼ ਵੀ, ਜਵਾਨ ਵੀ।
ਬੱਚੇ ਵੀ ਆਉਂਦੇ ਆ। ਓਕੇ।
ਹਾਂ, ਡਰਿੰਕ ਕਰਨ ਦਾ ਜਿਹੜਾ ਤੁਸੀਂ ਗੱਲ ਕਰੀ ਸੀ ਵੀ ਡਰਿੰਕ ਕਰਨ ਨਾਲ ਡਰਿੰਕ ਕਰਨ ਨਾਲ ਦੇਖੋ ਉਹ ਤਾਂ ਤੇਜ਼ਾਬੀ ਮਾਦਾ ਉਹਨੇ ਤਿਆਰ ਕਰਨਾ ਹੀ ਕਰਨਾ।
ਹੂੰ
ਅਗਰ ਜ਼ਿਆਦਾ ਮਾਤਰਾ 'ਚ ਡਰਿੰਕ ਜਿਹੜੀ ਹੈ ਕਰੀ ਜਾਊਗੀ, ਉਹਨੂੰ ਫਿਰ ਅਲਕੋਹਲਿਕ liver disease ਕਹਿੰਦੇ ਆ।
ਹੂੰ ਓਕੇ।
ਹਾਂਜੀ, ਤੇ
ਮਤਲਬ ਅਲਕੋਹਲਿਕ ਤੇ ਨਾਨ ਅਲਕੋਹਲਿਕ, ਇਹਦੇ 'ਚ ਵੀ ਫਰਕ ਰਹਿੰਦਾ?
ਹਾਂਜੀ ਹਾਂਜੀ, ਇਹਦੇ 'ਚ ਫਰਕ ਹੁੰਦਾ ਜੀ।
ਓਕੇ।
ਨਾਨ ਅਲਕੋਹਲਿਕ ਉਹ ਹੋ ਜਾਂਦਾ ਜਿਹੜਾ ਆਮ ਖਾਣ ਪੀਣ ਦੇ ਨਾਲ ਵਿਗੜਿਆ ਆ, ਅਲਕੋਹਲਿਕ ਡਰਿੰਕ ਕਰਨ ਵਾਲੇ ਨੂੰ ਕਹਿ ਦਿੰਦੇ ਆ ਉਹ।
ਹੂੰ ਓਕੇ ਜੀ।
ਜੀ ਜੀ।
ਸਰ, ਜਿਵੇਂ ਤੁਸੀਂ ਸਟੇਜਿਸ ਦੀ ਗੱਲ ਕੀਤੀ ਆ, ਕਿਹੜੀਆਂ ਇਹਦੀਆਂ ਕੀ ਸਟੇਜਿਸ ਹੈਗੀਆਂ, ਅਗਰ ਹੈ ਤਾਂ ਕਿੰਨੀਆਂ ਸਟੇਜਿਸ ਹੁੰਦੀਆਂ, ਔਰ ਉਹਨਾਂ ਸਟੇਜਿਸ ਦੇ ਵਿੱਚ ਜਿਹੜੇ ਸਿੰਪਟਮ ਹੈ ਉਹਨਾਂ ਦਾ ਵੀ ਫਰਕ ਰਹਿੰਦਾ?
ਸਟੇਜ ਤਾਂ ਜੀ ਪਹਿਲਾਂ ਤਾਂ ਨੋਰਮਲ ਗਰਮੀ liver ਦੇ ਵਿੱਚ ਪੈਦਾ ਹੁੰਦੀ ਹੈ, ਔਰ ਗਰਮੀ ਨੂੰ ਕਈ ਕੇਸ ਸਾਡੇ ਕੋਲ ਇੱਦਾਂ ਦੇ ਆਏ ਆ ਵੀ ਜਿਹਦੇ ਵਿੱਚ ਉਹਨੇ ਅਲਟਰਾਸਾਊਂਡ ਕਰਾਇਆ, ਐਲ ਐਫ ਟੀ ਕਰਾਇਆ, ਹੋਰ ਕਿੰਨੇ ਟੈਸਟ ਕਰਾਏ, ਉਹ ਕਿਸੇ ਟੈਸਟ ਦੇ ਵਿੱਚ ਪਤਾ ਨਹੀਂ ਲੱਗ ਰਿਹਾ, ਬਟ ਉਹ ਬੰਦੇ ਦਾ ਲਗਾਤਾਰ ਵਜ਼ਨ ਘਟੀ ਜਾ ਰਿਹਾ, ਉਹਨੂੰ ਭੁੱਖ ਨਹੀਂ ਲੱਗਦੀ, ਉਹ ਥੋੜ੍ਹਾ ਜਿਹਾ ਖਾ ਲੈਂਦਾ, ਪੇਟ ਫੁੱਲ ਜਾਂਦਾ, ਅਫਾਰਾ ਹੋ ਜਾਂਦਾ।
ਓਕੇ। ਹੂੰ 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 ਓਕੇ। ਹੂੰ ਓਕੇ।
ਫਿਰ ਉਹਦੇ ਜਦੋਂ ਨਬਜ਼ ਚੈੱਕ ਕਰਦੇ ਹਾਂ ਤਾਂ ਉਹਦੇ ਵਿੱਚ ਉਹਦੀ ਪਿੱਤ ਵਧੀ ਹੁੰਦੀ ਹੈ, ਵਾਤ ਪਿੱਤ ਕਫ ਤਿੰਨਾਂ ਤੋਂ ਪਤਾ ਲੱਗ ਜਾਂਦਾ।
ਹੂੰ ਅੱਛਾ ਜੀ।
ਅਤੇ ਹੁਣ ਐਲੋਪੈਥੀ ਦੇ ਵਿੱਚ ਤਾਂ ਉਹ ਟੈਸਟ ਦੇ ਮੁਤਾਬਕ ਦਵਾਈ ਦੇਣੀ ਆ, ਪਰ ਇੱਥੇ ਨਬਜ਼ ਦੇਖ ਕੇ ਫਿਰ ਜਦੋਂ liver 'ਚ ਗਰਮੀ ਪੈਦਾ ਹੋ ਜਾਂਦੀ ਹੈ, ਫਿਰ ਉਹ ਦਵਾਈ ਉਹਨੂੰ liver ਵਾਲੀ ਦਿੱਤੀ ਜਾਂਦੀ ਹੈ, ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਠੀਕ ਹੋ ਜਾਂਦਾ ਜੀ।
ਜੀ ਜੀ। ਔਰ ਇਹ ਵੀ ਨਹੀਂ ਹੈਗਾ ਕਿ ਬਹੁਤ ਲੰਮਾ ਸਮਾਂ ਉਹਨੂੰ ਦਵਾਈ ਖਾਣੀ ਪੈਂਦੀ ਹੈ। ਇੱਕ ਇਹ ਵੀ ਲੋਕਾਂ ਅੰਦਰ ਬੜਾ ਭਰਮ ਹੈ ਕਿ ਜਿਹੜੀਆਂ ਆਯੁਰਵੇਦ ਦਵਾਈਆਂ ਹੁੰਦੀਆਂ ਇਹ ਗਰਮ ਹੁੰਦੀਆਂ ਨੇ ਔਰ ਲੌਂਗ ਟਾਈਮ ਖਾਣੀਆਂ ਪੈਂਦੀਆਂ ਨੇ, ਔਰ ਇੱਦਾਂ ਨਹੀਂ ਹੈਗਾ।
ਹੂੰ ਬਿਲਕੁਲ ਜੀ।
ਲੌਂਗ ਸਾਡੇ ਕੋਲ ਇੱਦਾਂ ਦੇ ਪੇਸ਼ੈਂਟ ਵੀ ਆਏ ਆ ਜਿਹੜੇ ਕਿੰਨੇ ਕਿੰਨੇ ਸਾਲਾਂ ਤੋਂ liver ਦੀ ਦਵਾਈ ਖਾ ਰਹੇ ਸੀਗੇ, ਐਲੋਪੈਥੀ ਦੇ ਵਿੱਚ ਇਲਾਜ ਕਰਾ ਰਹੇ ਸੀ, ਬਟ ਸਾਡੇ ਕੋਲ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਉਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ।
ਹੂੰ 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 ਜੀ।
ਹੁਣ ਉੱਧਰ ਤਾਂ ਇਹ ਕਿਹਾ ਗਿਆ ਸੀਗਾ ਕਿ ਜਦੋਂ ਤੱਕ ਜ਼ਿੰਦਗੀ ਆ ਦਵਾਈ ਖਾਣੀ ਪਊਗੀ, ਪਰ ਇੱਥੇ ਫਰਕ ਕੀ ਹੈ ਕਿ ਆਯੁਰਵੇਦ ਨੇ ਜੜ ਤੋਂ ਠੀਕ ਕਰਨਾ liver ਨੂੰ।
ਹੂੰ ਹੂੰ ਬਿਲਕੁਲ।
ਜਦੋਂ ਜੜ ਤੋਂ ਠੀਕ ਹੋਊਗਾ ਤਾਂ ਫਿਰ ਉਹ ਬਿਲਕੁਲ ਉਹਨੂੰ ਜਿਹੜੀ ਹੈ ਲੌਂਗ ਟਾਈਮ ਦਵਾਈ ਨਹੀਂ ਖਾਣੀ ਪਊਗੀ।
ਹੂੰ ਸਰ, ਜਿਵੇਂ ਅਕਸਰ ਹੀ ਇੱਕ ਕਹਾਵਤ ਵੀ ਹੈ ਕਿ ਇਲਾਜ ਦੇ ਨਾਲੋਂ ਪਰਹੇਜ਼ ਚੰਗਾ, ਹਨਾ? ਤੇ ਤੁਹਾਡਾ ਇਲਾਜ ਤਾਂ ਜਿਵੇਂ ਤੁਸੀਂ ਦੇਖਿਆ ਦੱਸਿਆ ਕਿ ਐਡਾ ਲੰਬਾ ਨਹੀਂ ਹੈ ਵੀ ਦੋ ਕੁ ਮਹੀਨੇ ਤੱਕ ਵੀ ਜਿਹੜੇ ਪੇਸ਼ੈਂਟ ਠੀਕ ਹੋ ਜਾਂਦੇ ਆ। ਜੇਕਰ ਪਰਹੇਜ਼ ਦੀ ਗੱਲ ਕੀਤੀ ਜਾਵੇ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਜਿਹੜੇ liver ਦੇ ਪੇਸ਼ੈਂਟ ਨੇ?
ਪਰਹੇਜ਼ ਤਾਂ ਇਹਦੇ 'ਚ ਜੀ ਦੇਖੋ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਬੰਦਾ ਡਰਿੰਕ ਕਰਦਾ, ਐਲਕੋਹਲਿਕ liver disease ਆ ਗਈ, ਉਹਨੂੰ ਐਲਕੋਹਲ ਤਾਂ ਬਿਲਕੁਲ ਹੀ ਬੰਦ ਕਰਨਾ ਪੈਣਾ।
ਓਕੇ।
ਉਸ ਤੋਂ ਬਾਅਦ ਅਸੀਂ ਬੰਦ ਕਰਾਉਂਦੇ ਹਾਂ ਹੈਵੀ ਡਾਈਟਸ, ਜਿੱਦਾਂ ਚਿਕਨ ਹੋ ਗਿਆ, ਪਨੀਰ ਹੋ ਗਿਆ, ਦੁੱਧ ਹੋ ਗਿਆ, ਜਿਹੜੀਆਂ ਚੀਜ਼ਾਂ liver ਨੂੰ ਡਾਇਜੈਸਟ ਕਰਨ ਦੇ ਲਈ ਟਾਈਮ ਲੱਗਦਾ ਜਾਂ liver ਦਾ ਜ਼ੋਰ ਲੱਗਦਾ, ਉਹ ਚੀਜ਼ਾਂ ਅਸੀਂ ਉਹਦੀਆਂ ਬੰਦ ਕਰਾ ਦਿੰਦੇ ਹਾਂ।
ਹੂੰ ਜੀ।
ਹਲਕਾ ਖਾਣਾ ਉਹਨੂੰ ਖਾਣ ਨੂੰ ਕਿਹਾ ਜਾਂਦਾ ਆ, ਜ਼ਿਆਦਾ ਫਰੂਟ, ਸਲਾਦ, ਅਤੇ ਇੱਥੋਂ ਤੱਕ ਕਿ ਅਸੀਂ ਤਾਂ ਕੋਦਰੇ ਦੀ ਉਹਨੂੰ ਖਿਚੜੀ, ਮਤਲਬ ਰੋਟੀ ਦੀ ਬਜਾਏ, ਕਿਉਂਕਿ ਕਣਕ ਨੂੰ ਪਚਾਉਣ ਨੂੰ ਵੀ ਜ਼ੋਰ ਲੱਗਦਾ liver ਦਾ।
ਹੂੰ ਹੂੰ ਜੀ, ਹੂੰ
ਮਤਲਬ liver ਨੂੰ ਜਿੰਨਾ ਰੈਸਟ 'ਤੇ ਰੱਖੋਗੇ ਤੁਸੀਂ, ਜਿੰਨਾ ਆਸਾਨ ਰੱਖੋਗੇ, ਉਨਾ ਜਲਦੀ ਠੀਕ ਹੋ ਜਾਊਗਾ।
ਉਹਨਾਂ ਹੂੰ
ਪਰ ਐਲੋਪੈਥੀ ਦੇ ਵਿੱਚ ਉਹਦੇ ਉਲਟ ਕਿਹਾ ਜਾਂਦਾ, ਉਹਨੂੰ ਅੰਡੇ ਖਾਣ ਨੂੰ ਵੀ ਕਿਹਾ ਜਾਂਦਾ, ਕਿਉਂਕਿ ਪ੍ਰੋਟੀਨ ਲੈਵਲ ਘੱਟ ਜਾਂਦਾ ਇਹਦੇ 'ਚ, ਐਲਬੂਮਿਨ ਵਗੈਰਾ, ਅਤੇ ਉੱਥੇ ਫਿਰ ਉਹ ਜਲਦੀ ਸਹੀ ਨਹੀਂ ਹੋ ਪਾਉਂਦਾ।
ਹੂੰ ਹੂੰ ਜੀ, ਹੂੰ
ਜਾਂ ਚਿਕਨ ਖਾਣ ਨੂੰ ਕਿਹਾ ਜਾਂਦਾ, ਉਹ ਤਾਂ ਪਹਿਲਾਂ ਹੀ ਪ੍ਰੋਬਲਮ ਤਾਂ ਜਦੋਂ ਉਹਨੂੰ ਹੈਵੀ ਡਾਇਟ ਦੇਵਾਂਗੇ ਜਾਂ ਦੁੱਧ ਵੀ ਦੇਵਾਂਗੇ, ਪਚੂਗਾ ਨਹੀਂ, ਪਨੀਰ ਦੇਵੋਗੇ ਤਾਂ ਉਹ ਜਿੰਨਾ ਆਸਾਨ ਰੱਖੋਗੇ ਉਨਾ ਜਲਦੀ ਠੀਕ ਹੋ ਜਾਂਦਾ।
ਹੈਵੀ, ਬਿਲਕੁਲ ਉਹ ਪਚਾਉਣ ਦੇ ਵਿੱਚ। ਹੂੰ।